Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਕਾਲੀ ਦਾ ਇੱਕ ਐਡਾ ਜ਼ਬਰਦਸਤ, ਐਡਾ ਬਹੁਤ ਕਹਿੰਦੇ ਫਾਇਦੇਮੰਦ ਜਿਹੜਾ ਇਹ ਢਾਲਾ ਲੈ ਕੇ ਜਾਂਦੇ ਆ, ਜਿੰਨਾ ਕਿ ਨਰਾਤਿਆਂ ਦੇ ਵਿੱਚ ਖਾਸ ਕਰਨ ਵਾਲਾ ਇਹ ਢਾਲਾ ਆ। ਇਹ ਨਰਾਤਾ ਨਰਾਤਿਆਂ ਦੇ ਵਿੱਚ ਕਰਨ ਵਾਸਤੇ ਜਿਹੜਾ ਢਾਲਾ ਹੈ, ਸਿਰਫ ਚੌਵੀ ਘੰਟਿਆਂ ਦੇ ਵਿੱਚ ਹੀ ਚਮਤਕਾਰ ਦਿਖਾਉਂਦਾ, ਰਿਜ਼ਲਟ ਦਿਖਾਉਂਦਾ ਆਪਣਾ। ਅਤੇ ਨਰਾਤਿਆਂ 'ਚ ਹੀ ਇਹ ਕੰਮ ਜਿਹੜਾ, ਅਗਰ ਤੁਸੀਂ ਇਸ ਢਾਲੇ ਨੂੰ ਕਰ ਲਿਆ, ਜਿੰਨੇ ਵਿਗੜੇ ਕੰਮ ਤੁਹਾਡੇ ਹੋਣਗੇ, ਦੁਨੀਆ ਦਾ ਕੋਈ ਵੀ ਤੁਹਾਡਾ ਵਿਗੜਿਆ ਕੰਮ ਆ, ਚੌਵੀ ਘੰਟਿਆਂ ਦੇ ਵਿੱਚ ਪੂਰਾ ਹੋਏਗਾ। ਇਹ ਇਹ ਢਾਲਾ ਇੰਨਾ ਕੁ ਜ਼ਬਰਦਸਤ ਆ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਣ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਇਸ ਢਾਲੇ ਦੇ, ਜਿਹੜਾ ਕਿ ਨਰਾਤਿਆਂ ਦੇ ਵਿੱਚ ਖਾਸ ਕਰਨ ਵਾਲਾ ਢਾਲਾ, ਜਿਹੜਾ ਚੌਵੀ ਘੰਟੇ ਦੇ ਵਿੱਚ ਇਹ ਆਪਣਾ ਰਿਜ਼ਲਟ ਤੇ ਚਮਤਕਾਰ ਜਿਹਨੂੰ ਕਹਿੰਦੇ ਦਿਖਾਉਂਦਾ। ਤਾਂ ਦੋਸਤੋ, ਇਹ ਖਾਸ ਵਿਗੜੇ ਕੰਮਾਂ ਵਾਸਤੇ ਢਾਲਾ ਆ। ਜਿੰਨੇ ਤੁਹਾਡੇ ਕੋਈ ਵਿਗੜੇ ਕੰਮ ਆ, ਉਹ ਸਹੀ ਕਰਨ ਵਾਸਤੇ ਢਾਲਾ ਆ। ਜਿਹੜਾ ਵੀ ਕੋਈ ਕੰਮ ਵਿਗੜਿਆ ਹੋਵੇ, ਉਹ ਇਸ ਢਾਲੇ ਨੂੰ ਕਰ ਲਿਆ, ਤੁਹਾਡਾ ਉਹ ਵਿਗੜਿਆ ਕੰਮ ਪੂਰਾ ਹੋ ਹੀ ਜਾਏਗਾ। ਚੌਵੀ ਘੰਟੇ ਦੇ ਵਿੱਚ ਵਿੱਚ ਉਹਦੀ ਖਬਰ ਤੁਹਾਨੂੰ ਮਿਲੇਗੀ। ਪਰ ਜਿਹੜਾ ਢਾਲਾ ਆ, ਇਹ ਕਿਸ ਤਰੀਕੇ ਨਾਲ ਕਰਨਾ ਆ, ਬਹੁਤ ਸੋਚ ਸਮਝ ਕੇ ਕਰਨ ਵਾਲਾ ਢਾਲਾ ਆ, ਕਿਉਂ ਕਰਕੇ ਇਹ ਜਿਹੜਾ ਢਾਲਾ ਆ ਨਾ, ਇਸ ਢਾਲੇ ਨੂੰ ਕੋਈ ਜ਼ਿਆਦਾ ਕਹਿ ਲਓ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਂਦੀ। ਸਿਰਫ ਨੌ ਦਿਨਾਂ ਦੇ ਵਿੱਚ ਵਿੱਚ ਨੌ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਇਹਦਾ ਜਿਹੜਾ ਪ੍ਰਤੱਖ ਹੈ ਉਹ ਦਿਸਣਾ ਹੀ ਦਿਸਣਾ ਹੈ ਨੌ ਦਿਨਾਂ ਦੇ ਵਿੱਚ ਵਿੱਚ। ਵੈਸੇ ਤਾਂ ਚੌਵੀ ਘੰਟੇ ਦਾ ਰਿਜ਼ਲਟ ਜਿਹੜਾ ਚਮਤਕਾਰ ਤੁਹਾਨੂੰ ਦਿਖੇਗਾ, ਨੌ ਦਿਨਾਂ ਦੇ ਵਿੱਚ ਵਿੱਚ ਜਿਹੜਾ ਪ੍ਰਤੱਖ ਪੂਰਾ ਤੁਹਾਨੂੰ ਨੌ ਦਿਨਾਂ 'ਚ ਹੀ ਸਾਹਮਣੇ ਆ ਜਾਏਗਾ, ਕੋਈ ਐਸੀ ਗੱਲ ਨਹੀਂ ਕੀਤਾ। ਦੋਸਤੋ, ਤੁਹਾਡਾ ਵਿਗੜਿਆ ਕੰਮ ਕੋਈ ਵੀ ਹੋਵੇ, ਉਹ ਪੂਰਾ ਹੋ ਕੇ ਹੀ ਰਹਿਣਾ ਆ, ਚਾਹੇ ਦੁਨੀਆ ਦੀ ਕੋਈ ਤਾਕਤ ਉਹਨੂੰ ਰੋਕ ਕੇ ਬੈਠੀ ਹੋਵੇ, ਨਾ ਪੂਰਾ ਹੋਣ ਵਾਲੀ ਕੋਈ ਗੱਲ ਨਹੀਂ ਗੀ। ਇਹ ਜਿਹੜਾ ਭੋਗ ਪ੍ਰਸ਼ਾਦ ਹੈ ਮਾਤਾ ਦਾ ਦੇਣਾ, ਜਿਹੜਾ ਇਹ ਭੋਗ ਪ੍ਰਸ਼ਾਦ ਆ, ਇਹ 'ਤੇ ਮਾਤਾ ਇੰਨੀ ਕੁ ਪ੍ਰਸੰਨ ਹੁੰਦੀ ਹੈ, ਤੁਹਾਡੇ ਵਿਗੜੇ ਕੰਮ ਨਾਲ ਹੀ ਚੁਟਕੀਆਂ ਨਾਲ ਬਣਾ ਬਣਾ ਦਿੰਦੀ ਹੈ। ਤੁਹਾਨੂੰ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ, ਕਿਉਂ ਕਰਕੇ ਆਪਾਂ ਅੱਜ ਦੀ ਡੇਟ ਦੇ ਵਿੱਚ ਕੋਈ ਮੰਤਰ ਲੱਭ ਲੈਂਦੇ ਹਾਂ, ਕੋਈ ਮੰਤਰ ਕਰਕੇ ਉਹਨਾਂ ਦੀਆਂ ਸਿੱਧੀਆਂ, ਪਹਿਲਾਂ ਤਾਂ ਆਪਾਂ ਮੰਤਰ ਸਿੱਧ ਕਰਨਾ ਚਾਹੁੰਦੇ ਹਾਂ ਵੀ ਮੰਤਰ ਸਿੱਧ ਕਰਕੇ ਮਾਤਾ ਕਾਲੀ ਦੀ ਸਿੱਧੀ ਪ੍ਰਾਪਤ ਕਰ ਲਈਏ। ਮਾਤਾ ਕਾਲੀ ਦੀ ਸਿੱਧੀ ਪ੍ਰਾਪਤ ਕਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ। ਜੇ ਮਾਤਾ ਕਾਲੀ ਦਾ ਭੋਗ ਪ੍ਰਸ਼ਾਦ ਹੀ ਮਾਤਾ ਨੂੰ ਟਾਈਮ 'ਤੇ ਦਿੱਤਾ ਜਾਵੇ ਤਾਂ ਮਾਤਾ ਦੀ ਸਿੱਧੀ ਤਾਂ ਵੀ ਮਿਲ ਜਾਂਦੀ ਹੈ, ਤਾਂ ਵੀ ਮਾਤਾ ਖੁਸ਼ ਹੋ ਕੇ ਸਾਰੇ ਕੰਮ ਕਰ ਦਿੰਦੀ ਹੈ। ਆਪਾਂ ਨੂੰ ਜ਼ਿਆਦਾ ਟਾਈਮ ਲਗਾਉਣ ਦੀ ਲੋੜ ਨਹੀਂ ਪੈਂਦੀ, ਥੋੜ੍ਹੇ ਟਾਈਮ ਦੇ ਵਿੱਚ ਹੀ ਤੁਹਾਡਾ ਜੋ ਇੰਨਾ ਕੁਛ ਤੁਹਾਡਾ ਸਵਾਰ ਹੋ ਰਿਹਾ ਤਾਂ ਅਸੀਂ ਮੰਤਰ ਪੜ੍ਹਨ ਦੀ ਸਾਨੂੰ ਲੋੜ ਨਹੀਂ, ਸਾਨੂੰ ਢਾਲੇ ਨਾਲ ਹੀ ਕੰਮ ਮਿਲ ਰਿਹਾ ਤਾਂ ਸਾਨੂੰ ਢਾਲਾ ਹੀ ਕਰ ਲੈਣਾ ਬੈਟਰ ਆ। ਤਾਂ ਦੋਸਤੋ, ਪਹਿਲਾਂ ਸੁਣ ਲਓ ਜਿਹੜਾ ਤੁਸੀਂ ਸਮਾਨ ਇਹ 'ਚ ਕਿਹੜਾ ਕਿਹੜਾ ਲੱਗਣਾ। ਇਹਦੇ ਵਿੱਚ ਪਹਿਲਾਂ ਤੁਸੀਂ ਗਿਆਰਾਂ ਲੌਂਗ ਲੈਣੇ ਆ, ਠੀਕ ਹੈ, ਗਿਆਰਾਂ ਲੌਂਗ ਲੈਣੇ ਆ, ਚਾਰ ਲੈਣੇ ਆ ਜੈਫਲ, ਠੀਕ ਹੈ, ਇੱਕ ਮਿੱਠਾ ਪਾਨ, ਪੰਜ ਪਤਾਸੇ, ਇੱਕ ਪਾਣੀ ਵਾਲਾ ਨਾਰੀਅਲ, ਇੱਕ ਨਿੰਬੂ ਅਤੇ ਇੱਕ ਲੈਣੀ ਆ ਚੁੰਨੀ ਅਤੇ ਇੱਕ ਸ਼ਿੰਗਾਰ ਦਾ ਸਮਾਨ ਮਾਤਾ ਕਾਲੀ ਦਾ। ਇਹ ਸਾਰਾ ਸਮਾਨ ਤੁਸੀਂ ਰੱਖ ਲੈਣਾ। ਇਹਦੇ ਵਿੱਚ ਜਿਹੜਾ ਲੌਂਗ ਹੈ ਅਤੇ ਪਤਾਸੇ ਆ, ਲੌਂਗ, ਪਤਾਸੇ ਅਤੇ ਨਿੰਬੂ, ਇਹ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਪਾਥੀ ਦੇ ਉੱਤੇ ਗੋਟੇ ਦੇ ਉੱਤੇ ਅੱਗ ਬਾਲ ਲੈਣੀ ਆ। ਅੱਗ ਬਾਲ ਕੇ ਇਹ ਲੌਂਗ ਜਿਹੜੇ ਆ ਉਹਦੇ ਉੱਤੇ ਪਾ ਦੇਣੇ ਆ। ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਲੌਂਗ ਜਿਹੜੇ ਗਿਆਰਾਂ ਲੌਂਗ ਹੋਣੇ ਆ ਮਾਤਾ ਕਾਲੀ ਦੇ ਨਾਂ ਦੇ ਗਿਆਰਾਂ ਲੌਂਗ ਜਿਹੜੇ ਆ ਉਸ ਪਾਥੀ ਉੱਤੇ ਗੋਟੇ 'ਤੇ ਰੱਖ ਦੇਣੇ ਆ। ਜਿਹੜੇ ਪੰਜ ਪਤਾਸੇ ਆ ਭੋਰ ਕੇ ਤੁਸੀਂ ਚੰਗੀ ਤਰ੍ਹਾਂ ਉਸ ਗੋਟੇ ਦੇ ਉੱਤੇ ਪਾ ਦੇਣੇ ਆ। ਅਤੇ ਉਹਦੇ ਉੱਤੇ ਨਿੰਬੂ ਜਿਹੜਾ ਕੱਟ ਕੇ ਤੁਸੀਂ ਆਪਣਾ ਕੋਈ ਵੀ ਕੰਮ ਬੋਲ ਕੇ ਜਿਹੜਾ ਨਿੰਬੂ ਆ, ਨਿੰਬੂ ਕੱਟ ਕੇ ਉਸ ਗੋਟੇ ਦੇ ਉੱਤੇ ਜਿਹੜਾ ਪਾਥੀ ਦਾ ਤੁਸੀਂ ਪਾਈ ਹੋਣੀ ਉਹਦੇ 'ਤੇ ਨਿਚੋੜ ਦੇਣਾ, ਠੀਕ ਹੈ। ਤੁਸੀਂ ਇਹ ਜਿਹੜਾ ਤਿੰਨ ਚੀਜ਼ਾਂ ਲੌਂਗ, ਪਤਾਸੇ ਅਤੇ ਨਿੰਬੂ ਇਹ ਉੱਤੇ ਨਿਚੋੜ ਦੇਣੇ ਆ। ਜਿਹੜਾ ਨਾਰੀਅਲ ਹੋਏਗਾ ਪਾਣੀ ਵਾਲਾ, ਉਹ ਨਾਰੀਅਲ ਮਾਤਾ ਕਾਲੀ ਦੇ ਚਰਨਾਂ ਦੇ ਵਿੱਚ ਰੱਖ ਕੇ ਤੋੜ ਦੇਣਾ ਤੁਸੀਂ। ਪਹਿਲੇ ਨਰਾਤੇ 'ਤੇ ਕੰਮ ਕਰਨਾ ਇਹ ਸਵੇਰੇ ਸਵੇਰੇ, ਠੀਕ ਹੈ। ਮਾਤਾ ਦੀ ਫੋਟੋ ਲੈ ਲੈਣੀ ਆ ਜਾਂ ਮਾਤਾ ਦਾ ਕੋਈ ਵੀ ਸਰੂਪ ਰੱਖ ਲੈਣਾ, ਉਹਦੇ ਮੂਹਰੇ ਤੁਸੀਂ ਨਾਰੀਅਲ ਰੱਖ ਕੇ ਨਾਰੀਅਲ ਫੋੜ ਦੇਣਾ। ਜਿਹੜਾ ਨਾਰੀਅਲ ਦਾ ਪਾਣੀ ਆ ਉਹ ਤੁਸੀਂ ਪੀ ਲੈਣਾ, ਜਿਹੜਾ ਨਾਰੀਅਲ ਆ ਉਹ ਘਰ ਦੇ ਵਿੱਚ ਸਾਰਿਆਂ ਨੇ ਵੰਡ ਕੇ ਖਾ ਲੈਣਾ, ਠੀਕ ਆ। ਜਿਹੜਾ ਮਿੱਠਾ ਪਾਨ ਹੋਏਗਾ ਉਹ ਤੁਸੀਂ ਰੱਖ ਦੇਣਾ, ਸ਼ਿੰਗਾਰ ਦਾ ਸਮਾਨ ਮਾਤਾ ਲਈ ਰੱਖ ਦੇਣਾ ਅਤੇ ਮਾਤਾ ਕਾਲੀ ਅੱਗੇ ਆਪਣੀ ਬੇਨਤੀ ਕਰ ਦੇਣੀ। ਜਿਹੜਾ ਤੁਹਾਡਾ ਕੰਮ ਵਿਗੜਿਆ ਹੋਇਆ, ਜਿਹੜਾ ਨਹੀਂ ਪੂਰਾ ਹੁੰਦਾ, ਉਹਦੇ ਲਈ ਤੁਸੀਂ ਅਰਦਾਸ ਬੇਨਤੀ ਲਾ ਦੇਣੀ ਕਿ ਇਹ ਮਾਤਾ ਕਾਲੀ ਮੈਨੂੰ ਇਸ ਕੰਮ ਦਾ ਜੇ ਤੂੰ ਤੇਰੇ ਨਰਾਤਿਆਂ ਦੇ ਵਿੱਚ ਤੇਰਾ ਇਹ ਭੋਗ ਦੇਣ ਲੱਗਾ ਆ, ਇਹ ਨੌ ਦੇ ਨੌ ਦਿਨ ਦੇਵਾਂਗਾ, ਮੇਰਾ ਕੰਮ ਚੌਵੀ ਘੰਟਿਆਂ ਦੇ ਵਿੱਚ ਵਿੱਚ ਪੂਰਾ ਕਰ ਮਾਤਾ, ਚੌਵੀ ਘੰਟਿਆਂ 'ਚ ਮੈਨੂੰ ਇਹਦਾ ਪ੍ਰਤੱਖ ਦਿਖਾ ਦੇ, ਜਿਹੜਾ ਕਿ ਭੋਗ ਪ੍ਰਸ਼ਾਦ ਤੇਰਾ ਮੈਂ ਨੌ ਦੇ ਨੌ ਨਰਾਤਿਆਂ 'ਚ ਦੇਵਾਂਗਾ। ਤੁਸੀਂ ਇੰਨੀ ਗੱਲ ਆਖ ਕੇ, ਇੰਨੀ ਗੱਲ ਕਹਿਣ ਤੋਂ ਬਾਅਦ ਮਾਤਾ ਕਾਲੀ ਨੂੰ ਜਿਹੜਾ ਜਿਹੜਾ ਭੋਗ ਪ੍ਰਸ਼ਾਦ ਤੁਸੀਂ ਸਮਰਪਿਤ ਕੀਤਾ ਹੋਣਾ ਉਹ ਸਾਰਾ ਉੱਦੇ ਰੱਖ ਲੈਣਾ। ਅਗਲੇ ਦਿਨ ਉਹੀ ਸਮਾਨ ਜਿਹੜਾ ਉਹ ਜਿਹੜਾ ਸਮਾਨ ਉਹ ਵੱਖਰਾ ਕਿਸੇ ਲਿਫਾਫੇ 'ਚ ਪਾ ਲੈਣਾ ਅਤੇ ਨਵਾਂ ਸਮਾਨ ਤੁਸੀਂ ਰੱਖ ਦੇਣਾ ਅਤੇ ਨਵਾਂ ਹੀ ਇਹਦੇ ਲੌਂਗ ਸਾਰੇ ਲੈ ਆਉਣੇ ਅਤੇ ਜੈਫਲ ਲੈ ਆਉਣੇ। ਨੌ ਦਿਨ ਤੁਸੀਂ ਇਹ ਕਰ ਲਓ, ਦੇਖਿਓ ਨੌ ਦਿਨ ਤੁਹਾਨੂੰ ਮੁੜ ਕੇ ਜ਼ਿੰਦਗੀ 'ਚ ਕੋਈ ਹੋਰ ਢਾਲਾ ਕਰਨ ਦੀ ਲੋੜ ਨਹੀਂ ਪੈਣੀ। ਇਹ ਰਿਜ਼ਲਟ ਇਹਦਾ ਇੰਨਾ ਜ਼ਬਰਦਸਤ ਆ, ਇੰਨਾ ਪਾਵਰਫੁੱਲ ਆ, ਕਰਕੇ ਦੇਖਿਓ ਇਹਨੂੰ। ਸਾਡਾ ਅਜਮਾਇਆ ਹੋਇਆ ਇਹ ਢਾਲਾ ਆ, ਤੁਹਾਨੂੰ ਇਹਦਾ ਲਾਭ ਜ਼ਰੂਰ ਮਿਲੇਗਾ। ਇਹਨੂੰ ਕਰਕੇ ਤੁਸੀਂ ਆਪਣਾ ਆਪਣੀ ਜ਼ਿੰਦਗੀ ਸਵਾਰ ਸਕਦੇ ਹੋ। ਇਹੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।